ਲਓ ਵੀ ਮਿੱਤਰੋ, ਅੱਜ ਤਾਂ ਆਪਾਂ ਕਾਰਡ ਜ਼ਿਆਦੇ ਲਾ ਲਿਆ, ਤਾਂ ਕਰਕੇ ਬੋਲੀ ਜਾਂਦੇ ਨਹੀਂ, ਆਪਣੇ ਤੋਂ ਗੱਲਾਂ ਨਹੀਂ ਇੰਨੀਆਂ ਹੁੰਦੀਆਂ ਸੀ। ਤੇ ਇਹ ਗੱਲ ਆਪਾਂ ਕਿਉਂ ਕਹਿਣੇ ਆ, ਇਹ ਆਪਾਂ ਨਹੀਂ ਕਹਿੰਦੇ ਬਈ। ਆਪਾਂ ਨਾ ਪਿਛਲੇ ਦਿਨੀਂ ਤੁਹਾਨੂੰ ਪਤਾ ਹੋਣਾ, ਵੀਡੀਓ ਜ਼ਰੂਰ ਵੇਖੀ ਹੋਣੀ ਆ, ਆਪਾਂ ਇੱਕ ਪਾਈਪਲਾਈਨ ਦੇ ਟੌਪਿਕ ਤੇ ਵੀਡੀਓ ਪਾਈ ਸੀ ਵੀ ਆਹ ਪਾਈਪਲਾਈਨ ਦਾ ਇੰਨਾ ਖਰਚਾ, ਆਹ ਚੰਗੀ ਆ, ਆਹ ਭਰਾ ਪਾਈਪਲਾਈਨ ਪਾਉਂਦੇ, ਜੇ ਕਿਸੇ ਨੇ ਠੇਕਾ ਦੇਣਾ ਹੋਵੇ ਪਾਈਪ ਪਾਉਣ ਦਾ ਤਾਂ ਦੇ ਸਕਦਾ। ਉਹਦੇ ਵਿੱਚ ਨਾ ਭਰਾ ਨੇ ਕਮੈਂਟ ਕੀਤਾ, ਕਮੈਂਟ ਪੜ੍ਹੋ, ਕਹਿੰਦਾ ਵੀ ਅੱਜ ਤਾਂ ਭਰਾਵਾ ਤੂੰ ਕਾਰਡ ਹੀ ਜ਼ਿਆਦਾ ਲਾ ਲਿਆ। ਮੈਂ ਸੋਚ ਕੇ ਹੈਰਾਨ ਹੋ ਗਿਆ ਵੀ ਯਾਰ ਮੈਂ ਅੱਜ ਤੱਕ ਕਾਰਡ ਦੇ ਵੱਲ ਵੀ ਨਹੀਂ ਗਿਆ, ਦੇਖਿਆ ਵੀ ਨਹੀਂ ਕਾਰਡ ਲਾਉਂਦਿਆਂ ਨੂੰ। ਭਰਾਵਾ ਤੂੰ ਕਹਿਣਾ ਵੀ ਮੈਂ ਕਾਰਡ ਲਾ ਲਿਆ, ਤੈਨੂੰ ਲੱਗਦਾ ਵੀ ਊਂ ਨਹੀਂ ਬੋਲਿਆ ਜਾਂਦਾ ਕੈਮਰੇ ਅੱਗੇ, ਵੀ ਕਾਰਡ ਤੋਂ ਬਿਨਾਂ, ਕਾਰਡ ਲਾ ਕੇ ਬੋਲਿਆ ਜਾਂਦਾ। ਇਹ ਭਰਾਵਾ ਤੇਰਾ ਵਹਿਮ ਹੈ। ਕਿਉਂਕਿ ਬਈ ਜਦੋਂ ਆਪਾਂ ਪਹਿਲੀ ਵੀਡੀਓ ਪਾਈ ਹੈ ਨਾ, ਜ਼ਰੂਰ ਸੰਗ ਆਈ ਸੀ। 3-4 ਦਿਨ ਤਾਂ ਘੱਟੋ ਘੱਟ ਫੋਨ ਦੇ ਵਿੱਚ ਸੇਵ ਹੀ ਰੱਖੀ ਵੀ ਯਾਰ ਆਪਾਂ ਵੀਡੀਓ ਨਹੀਂ ਪਾਉਂਦੇ ਗੇ, ਹਨਾ, ਸੰਗ ਆਊਗੀ, ਰਿਸ਼ਤੇਦਾਰ ਕੀ ਕਹਿਣਗੇ, ਆਪਣੇ ਦੋਸਤ ਮਿੱਤਰ ਕੀ ਕਹਿਣਗੇ, ਪਿੰਡ ਵਾਲੇ ਕੀ ਕਹਿਣਗੇ ਵੀ ਆਪਾਂ ਵੀਡੀਓ ਨਹੀਂ ਪਾਉਂਦੇ। ਹੋਇਆ ਕੀ ਜੀ, 3-4 ਦਿਨਾਂ ਬਾਅਦ ਨਾ ਵੀਡੀਓ ਸੇਵ ਜਦੋਂ ਫੋਨ ਦੇ ਵਿੱਚ ਰੱਖੀ, ਮੈਂ ਕਿਹਾ ਲੈ ਵੀ ਮਿੱਤਰਾ, ਅੱਜ ਫੋਨ ਦੇ ਵਿੱਚੋਂ ਆਪਾਂ ਵੀਡੀਓ ਵੇਂਹਦੇ ਨਹੀਂ, ਸਿੱਧੀ ਅਪਲੋਡ ਹੀ ਕਰ ਦੇ। ਅਪਲੋਡ ਕਰਕੇ ਤੇ ਫੋਨ ਜੇਬ ਦੇ ਵਿੱਚ ਪਾ ਲਾ, ਜੇ ਵੇਖ ਲਈ ਫੇਰ ਵੀ ਨਹੀਂ ਅੱਜ ਆਪਣੇ ਤੋਂ ਵੀਡੀਓ ਪੈਂਦੀ। ਹੁੰਦੇ ਹੁੰਦੇ ਜੀ ਕੀ ਹੋਇਆ ਤੇ ਫਿਰ ਜੀ ਵੀਡੀਓ ਆਪਾਂ ਅਪਲੋਡ ਕਰਤੀ, ਫੇਰ ਨਹੀਂ ਦੇਖਿਆ, ਵੀਡੀਓ ਬਣ ਗਈ ਬਰੋਲੇ ਪਹਿਲੀ ਆਪਣੀ, ਵਧੀਆ ਚੱਲ ਗਈ, ਹੌਸਲਾ ਹੋ ਗਿਆ, ਦੁਬਾਰੇ ਫੇਰ ਪਾਤੀ, ਦੁਬਾਰੇ ਪਾਤੀ, ਫੇਰ ਸੰਗ ਖੁੱਲ੍ਹ ਗਈ। ਐਦਾਂ ਐਦਾਂ ਕਰਕੇ ਅੱਜ ਤੁਹਾਡੇ ਭਰਾਵਾਂ ਦੇ ਵਿੱਚ ਵਧੀਆ ਵਿਚਰਨ ਲੱਗ ਗਏ, ਸੰਗ ਸੁੰਗ ਬਈ ਉਹ ਗਈ। ਤਾਂ ਮਿੱਤਰੋ ਗੱਲ ਸੀਗੀ ਕਾਰਡ ਤੋਂ ਸ਼ੁਰੂ ਹੋਈ ਵੀ ਆਪਾਂ ਮਿੱਤਰੋ ਕੋਈ ਕਾਰਡ ਕੂਡ ਨਹੀਂ ਲਾਉਂਦੇ, ਸਿੱਧੇ ਜਿਵੇਂ ਆਪਾਂ ਇੱਕ ਰਹਿਣ ਸਹਿਣ ਆਪਣਾ ਜਿਵੇਂ ਘਰੇ ਆ, ਖੇਤ ਦੇ ਵਿੱਚ ਆ, ਉਵੇਂ ਆਪਾਂ ਵੀਡੀਓ ਪਾ ਦਿੰਦੇ ਆ। ਕਦੇ ਕੋਈ ਤਿਆਰ ਨਹੀਂ ਹੋਏ ਵੀ ਅੱਜ ਵੀਡੀਓ ਪਾਉਣੀ ਹੈ ਤੇ ਅੱਜ ਆਪਾਂ ਤਿਆਰੀ ਕਰੀਏ। ਜਿਵੇਂ ਰਹਿੰਦੇ ਆ ਬਈ ਉਵੇਂ ਆਪਾਂ ਤੁਹਾਡੇ ਸਾਹਮਣੇ ਵਿਚਰਦੇ ਆ, ਠੀਕ ਆ ਜੀ। ਤਾਂ ਮਿੱਤਰੋ ਇਹੋ ਜਿਹਾ ਵਹਿਮ ਨਾ ਕਦੇ ਵੀ ਰੱਖਿਆ ਕਰੋ। ਤਾਂ ਇਹ ਭਰਾ ਦੇ ਲਈ ਆਪਾਂ ਕਹਿੰਦੇ ਸੀ ਵੀ ਕਾਰਡ ਨਹੀਂ ਲਾਇਆ, ਧੰਨਵਾਦ ਮਿੱਤਰਾ, ਤੂੰ ਇੰਨਾ ਵਧੀਆ ਕਮੈਂਟ ਕਰਿਆ, ਜਿਹਦੇ ਕਰਕੇ ਅੱਜ ਆਪਣੀ ਇੱਕ ਹੋਰ ਵੀਡੀਓ ਤਿਆਰ ਹੋ ਗਈ ਸੀ। ਤਾਂ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।